ਨੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਹਿਬ ਤੇ ਸਾਡੇ ਲੋਕ ਸਭਾ ਦੇ ਇੰਚਾਰਜ ਨਵਜੋਤ ਜਰਗ ਜੀ, ਸਾਡੀ ਆਮ ਆਦਮੀ ਪਾਰਟੀ ਦੇ ਬਲਾਕ ਪ੍ਰੈਜ਼ੀਡੈਂਟ ਸਾਹਿਬ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ, ਸਾਡੇ ਨੌਜਵਾਨ ਵੀਰ, ਜਿੰਨੇ ਵੀ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਦਰਜਾ ਬੇਦਰਜਾ, ਉਹਨਾਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਤੇ ਸਾਡੇ ਭਰਾ ਪੱਚੀ ਸਾਲ ਸਰਪੰਚ ਰਹੇ ਤੇ ਨਾਲ ਸ਼ੂਗਰ ਫੈਡ ਦੇ ਚੇਅਰਮੈਨ ਰਹੇ ਧਰਮਜੀਤ ਜੀ ਸਾਡੇ ਗਿੱਲ ਸਾਹਿਬ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਮੈਂ ਦਿਲ ਦੀ ਗਹਿਰਾਈਆਂ ਚੋਂ ਆਪਣੇ ਭਰਾ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਹੋਲ ਆ ਨੌ ਹਲਕਿਆਂ ਦੀ ਇਹਨਾਂ ਦੇ ਕੋਈ ਰਿਸ਼ਤੇਦਾਰੀ ਤੇ ਜਾਂ ਕੋਈ ਯਾਰੀ ਦੋਸਤੀ, ਬਹੁਤ ਜ਼ਿਆਦਾ ਵਧੀਆ ਸਰਕਲ ਹੈ। ਅੱਜ ਬਹੁਤ ਵੱਡਾ ਸਹਾਰਾ ਸਾਡੀ ਆਮ ਆਦਮੀ ਪਾਰਟੀ ਨੂੰ ਹੋਇਆ, ਕਿਉਂਕਿ ਸਾਡੇ ਭਰਾ ਨੇ ਇੱਥੇ ਬਹੁਤ ਨਾਮ ਖੱਟਿਆ ਹੈ। ਤੇ ਬਾਕੀ ਮੈਂ ਤੁਹਾਡੀਆਂ ਸਾਡੀਆਂ ਭੈਣਾਂ ਤੇ ਮਾਤਾਵਾਂ ਤੁਹਾਡਾ।
ਜਰਗੀ ਔਰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਔਰ ਸਾਡੇ ਭੈਣਾਂ ਮਾਤਾਵਾਂ ਵੀ, ਆਓ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਤੁਸੀਂ ਸਾਰਿਆਂ ਨੇ ਅਸ਼ੀਰਵਾਦ ਦਿੱਤਾ, ਵੋਟਾਂ ਪਾਈਆਂ ਤੇ ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣਾਇਆ। ਸੋ ਦਿਲ ਦੀਆਂ ਗਹਿਰਾਈਆਂ ਚੋਂ ਹਮੇਸ਼ਾ ਤੁਹਾਡਾ ਧੰਨਵਾਦ ਕਰਦੇ ਰਹੀਦਾ। ਸੋ ਜਿੱਥੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੋ ਸਾਲਾਂ ਦੇ ਵਿੱਚ ਬੇਮਿਸਾਲ ਕੰਮ ਕੀਤੇ ਤੇ ਤੁਹਾਡੇ ਭਰਾ ਨੇ, ਪੁੱਤਰ ਨੇ ਵੀ ਦੋ ਸਾਲਾਂ ਦੇ ਵਿੱਚ ਤੁਸੀਂ ਦੇਖ ਹੀ ਲਿਓ, ਆਲੇ ਦੁਆਲੇ ਸੜਕਾਂ ਦੇ ਕੰਮ ਹੋ ਰਹੇ ਆ, ਸੜਕਾਂ ਬਣ ਰਹੀਆਂ, ਪੁਲ ਬਣ ਰਹੇ ਆ, ਮੁਹੱਲਾ ਕਲੀਨਿਕ ਬਣ ਰਹੇ ਆ। ਇਸੇ ਸਕੂਲ ਦੇ ਵਿੱਚ ਜਿੱਥੇ ਸਾਡੀ ਇੱਕ ਭਰਜਾਈ ਹੈ, ਸਾਡੀ ਭਰਜਾਈ ਦੀ ਵਾਈਫ, ਤੇ ਅਧਿਆਪਕਾਂ ਦੀ ਕਮੀ ਹੁੰਦੀ ਸੀ ਤੇ ਮੈਂ ਜਦੋਂ ਭੋਲੇ ਵੀਰ ਨਾਲ ਸਕੂਲ ਚ ਆਉਣਾ ਤੇ ਉਹਨਾਂ ਨੇ ਇਹੀ ਭਾਬੀ ਜੀ ਨੇ ਕਹਿਣਾ ਕਿ ਮੈਡਮ ਅੱਜ ਇੱਕ ਹੋਰ ਸਾਨੂੰ ਬਦਲੀ ਕਰਵਾ ਦਿਓ। ਤੇ ਹੁਣ ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਜਿੱਥੇ ਸਕੂਲਾਂ ਦੇ ਵਿੱਚ ਦਸ ਬਾਰਾਂ ਨਵੇਂ ਅਧਿਆਪਕ ਆਏ, ਨਵੀਆਂ ਮੈਡਮਾਂ ਆਈਆਂ, ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਪੰਤਾਲੀ ਹਜ਼ਾਰ ਨੌਕਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤੀ ਆ, ਮੁਹੱਲਾ ਕਲੀਨਿਕ ਬਣਾਏ ਆ, ਬਿਜਲੀ ਦੇ ਬਿੱਲ ਮਾਫ ਕੀਤੇ। ਸੋ ਤੁਹਾਡੇ ਵੀ ਸਾਡੇ ਭੈਣ ਭਰਾਵਾਂ ਦੇ ਜਿਨ੍ਹਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਹੁੰਦਾ, ਹੱਥ ਖੜਾ ਕਰਿਓ ਜੀ ਜਰਾ। ਬਿਜਲੀ ਦੇ ਬਿੱਲ ਵਾਲਾ ਜ਼ੀਰੋ ਵਾਲੇ ਹੱਥ ਖੜਾ ਕਰਿਓ ਜੀ। ਦੇਖੋ, ਨੱਬੇ ਪਰਸੈਂਟ ਸਾਡੇ ਭੈਣਾਂ ਦੇ, ਮਾਤਾਵਾਂ ਦੇ, ਵੀਰਾਂ ਦੇ ਬਿੱਲ ਮਾਫ ਹੋ ਗਿਆ। ਸੋ ਜੇ ਤੁਹਾਡੀ ਪਾਈ ਹੋਈ ਵੋਟ, ਆਮ ਆਦਮੀ ਪਾਰਟੀ ਦੀ ਸਰਕਾਰ, ਜੇ ਤੁਸੀਂ ਆਪਣੀ ਸਰਕਾਰ ਬਣਾਈ ਸੀ ਤੇ ਸਰਦਾਰ ਭਗਵੰਤ ਸਿੰਘ ਮਾਨ ਤੁਹਾਡੇ ਨਾਲ ਖੜੇ ਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਬਹੁਤ ਲੇਟ ਕਰ ਰਹੇ ਆ। ਜਿੱਥੇ ਵੀ ਜਾਂਦੇ ਆ ਪੂਰਾ ਪਿਆਰ ਮਿਲਦਾ।
ਅੱਜ ਸਾਡੇ ਹਲਕੇ ਦੇ ਵਿੱਚ ਬਹੁਤ ਵੱਡਾ ਸਾਨੂੰ ਹੋਰ ਬਲ ਮਿਲਿਆ, ਵਾਧਾ ਮਿਲਿਆ। ਜੰਡਿਆਲੀ ਤੋਂ ਧਰਮਜੀਤ ਸਿੰਘ ਗਿੱਲ ਸਰਪੰਚ ਸਾਹਿਬ ਪੂਰੀ ਟੀਮ ਦੇ ਨਾਲ ਸ਼ਾਮਲ ਹੋਏ ਤੇ ਉਹਨਾਂ ਦਾ ਪਾਰਟੀ ਦੇ ਵਿੱਚ welcome ਹੈ। ਆਮ ਆਦਮੀ
ਇਸ ਪੰਜਾਬ ਨਿਊਜ਼ ਦੇ ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਹਲਕਾ ਫਤਿਹਗੜ੍ਹ ਸਾਹਿਬ ਤੋਂ ਜੀਪੀ ਸਾਹਿਬ ਸਰਦਾਰ ਹਰਦੀਪ ਸਿੰਘ ਦੀ ਮੁੰਡੇ ਯੋਗ ਅਗਵਾਈ ਹੇਠ ਨੁੱਕੜ ਮੀਟਿੰਗ ਵੋਟਾਂ ਸੰਬੰਧੀ ਕੀਤੀ ਗਈ। ਸਾਡੇ ਵੀਰ ਜੀ ਹਰਦੇਵ ਪ੍ਰਧਾਨ ਜੀ ਸਾਡਾ ਚੈਨਲ ਦਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੀ ਮੀਟਿੰਗ ਸੀ?
ਅੱਜ ਦੀ ਜਿਹੜੀ ਮੀਟਿੰਗ ਆ, ਕਿਉਂਕਿ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ, ਬਹੁਤ ਹੀ ਜ਼ਿਆਦਾ ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਦਿੱਤਾ ਜਾਂਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮੁੱਖ ਮਾਨ ਨੇ, ਸਾਡੇ ਮੁੱਖ ਮੰਤਰੀ ਦੀ ਅਗਵਾ ਯੋਗ ਅਗਵਾਈ ਦੇ ਹੇਠ ਜੋ ਉਹਨਾਂ ਨੇ ਗਰੰਟੀਆਂ ਦਿੱਤੀਆਂ ਸੀਗੀਆਂ, ਉਹ ਤਕਰੀਬਨ ਦਸ ਦੇ ਵਿੱਚੋਂ ਅੱਠ ਗਰੰਟੀਆਂ ਪੂਰੀਆਂ ਹੋ ਚੁੱਕੀਆਂ ਨੇ ਔਰ ਜਿਹੜੀਆਂ ਦੋ ਗਰੰਟੀਆਂ ਨੇ ਉਹ ਵੀ ਛੇਤੀ ਹੀ ਵੋਟਾਂ ਤੋਂ ਬਾਅਦ ਪੂਰੀਆਂ ਹੋਣ ਜਾ ਰਹੀਆਂ ਨੇ। ਇਸ ਲਈ ਲੋਕਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ, ਕਿਉਂਕਿ ਇਮਾਨਦਾਰ ਸਰਕਾਰ ਹੈ, ਇਮਾਨਦਾਰ ਮੁੱਖ ਮੰਤਰੀ ਨੇ ਅਤੇ ਵਧੀਆ ਕੰਮ ਕਰਦੇ ਆ ਲੋਕਾਂ ਦੇ। ਬਿਜਲੀ ਦੇ ਬਿੱਲ ਮਾਫ ਹੋ ਗਏ, ਜਿਵੇਂ ਮੁਹੱਲਾ ਕਲੀਨਿਕ ਹੋ ਗਏ ਅਤੇ ਐਮੀਨੈਂਸ ਸਕੂਲ ਹੋ ਗਏ, ਅਤੇ ਬਹੁਤ ਵਧੀਆ ਇੱਕ ਸਰਕਾਰ ਕੰਮ ਕਰ ਰਹੀ ਆ ਔਰ ਵੱਡੀ ਲੀਡ ਦੇ ਵਿੱਚ ਸਾਡੇ ਜੋ ਗੁਰਪ੍ਰੀਤ ਸਿੰਘ ਜੀ ਜੀਪੀ ਨੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਵੱਡੀ ਲੀਡ ਨਾਲ ਜਿੱਤ- ਜਿੱਤਣਗੇ ਜੀ।
Thank you ਜੀ। Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ।
ਕੁੜੀਆਂ ਦਾ ਸਕੂਲ ਕਾਲਜ ਸਕੂਲ ਆ, ਉਹਨੂੰ ਕਾਲਜ ਬਣਾਇਆ ਜਾਵੇ ਤਾਂ ਮੈਂ ਸਾਰਿਆਂ ਨਾਲ ਵਾਅਦਾ ਕਰਦਾ ਕਿ ਬਹੁਤ ਜਲਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਕੁੜੀਆਂ ਦਾ ਸਕੂਲ ਹੈ ਕਾਲਜ ਬਣਾਇਆ ਜਾਵੇ।
ਅੱਜ ਦਸਵੀਂ ਮੀਟਿੰਗ ਹੈ ਸਾਡੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਦੋ ਸਾਲ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਚਾਹੇ ਹੈਲਥ ਦੀ ਗੱਲ ਕਰੀਏ, ਚਾਹੇ ਜੌਬ ਦੀ ਗੱਲ ਕਰੀਏ, ਚਾਹੇ ਜੇ- ਜਿਵੇਂ ਜ਼ਿਮੀਂਦਾਰ ਨੂੰ ਪਾਣੀ ਪਹੁੰਚਾਇਆ, ਜਾਂ ਕਿਸੇ ਨੂੰ ਬਿਜਲੀ ਦੀ ਕਮੀ ਸੀ ਕਿਸਾਨਾਂ ਨੂੰ, ਉਹਨਾਂ ਨੂੰ ਬਿਜਲੀ ਦਿੱਤੀ ਗਈ ਹੈ।
ਬਹੁਤ ਬਹੁਤ ਧੰਨਵਾਦ।
ਜਿਵੇਂ ਸਾਡੇ ਫੌਜੀ ਭਰਾਵਾਂ ਨੂੰ ਜਦੋਂ ਸ਼ਹੀਦ ਹੁੰਦੇ ਆ, ਉਹਨਾਂ ਕਰੋੜ ਰੁਪਏ ਦਾ ਚੈੱਕ ਸਾਡੀ ਗਵਰਨਮੈਂਟ ਦਿੰਦੀ ਹੈ। ਤੇ ਉਹਦੇ ਹਿਸਾਬ ਨਾਲ ਜਿਹੜੇ ਕੰਮ ਨੇ ਸਾਡੇ, ਉਹ ਬਹੁਤ ਕੰਮ ਹੋਏ ਨੇ। ਸਾਨੂੰ ਪੂਰਾ ਰਿਸਪੌਂਸ ਮਿਲਿਆ। ਤੁਹਾਨੂੰ ਆਸ ਹੈ ਇੱਕ ਜੂਨ ਨੂੰ ਵੋਟਾਂ ਪੈਣੀਆਂ, ਜਦੋਂ ਚਾਰ ਜੂਨ ਨੂੰ ਰਿਜ਼ਲਟ ਆਊਗਾ, ਆਪਾਂ ਸ੍ਰੀ ਲੋਕ ਸ੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕਾ ਆਪਾਂ ਬਹੁਤ ਵਧੀਆ ਵੋਟਾਂ ਜਿੱਤਾਂਗੇ।
ਜੀਪੀ ਸਾਹਿਬ ਕਿ ਵਧਾਈ ਦੇ ਪਾਤਰ ਮੁੰਡੀਆ ਸਾਹਿਬ ਤਾਂ ਬਹੁਤ ਮਿਹਨਤ ਕੀਤੀ ਆ ਦੋ ਸਾਲ ਦੇ ਵਿੱਚ, ਤੁਹਾਨੂੰ ਇੰਨਾ ਵੀ ਮਤਲਬ ਮਿਹਨਤ ਕਰਨ ਦੀ ਲੋੜ ਨਹੀਂ ਜਿੰਨੀ ਮੁੰਡੀਆ ਸਾਹਿਬ ਨੇ ਖੁਦ ਕੀਤੀ ਆ। ਮੁੰਡੀਆ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ, ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਜਿਹੜੇ ਜਿਹੜੇ ਕੰਮਾਂ ਵਾਸਤੇ ਵੀ ਡਿਮਾਂਡ ਕੀਤੀ, ਉਹ ਨਾਲ ਦੀ ਨਾਲ ਫੰਡ ਮਿਲਿਆ ਤੇ ਹਲਕਾ ਸਾਹਨੇਵਾਲ 'ਚ ਤਕਰੀਬਨ ਤਿੰਨ ਸੌ ਕਰੋੜ ਰੁਪਈਆ ਲੱਗਾ। ਸੜਕਾਂ ਬਣੀਆਂ, ਮੁਹੱਲਾ ਕਲੀਨਿਕ ਬਣੇ, ਐਮਐਲਏ ਸਕੂਲ ਬਣੇ, ਫੋਕਲ ਪੁਆਇੰਟ ਦੀਆਂ ਸੜਕਾਂ ਬਣੀਆਂ, ਬੇਅੰਤ ਕੰਮ, ਗੁਰਦੁਆਰਾ ਦੀਪਸਰ ਸਾਹਿਬ ਚਰਨ ਸਾਹਿਬ ਦੀ ਸੜਕ ਬਣੀ। ਸੋ ਭੈਣਾਂ ਮਾਤਾਵਾਂ ਨੂੰ, ਵੀਰਾਂ ਨੂੰ, ਸਾਹਨੇਵਾਲ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਡਾ ਪੁੱਤਰ ਆ, ਸੇਵਾਦਾਰ ਆ, ਸੇਵਾਦਾਰ ਬਣ ਕੇ ਸੇਵਾ ਕਰਦਾ ਰਵਾਂਗਾ। ਤਾਂ ਬੇਨਤੀ ਹੈ ਕਿ ਇੱਕ ਵੋਟ ਜਿਹੜੀ ਹੈ ਸਰਦਾਰ ਗੁਰਪ੍ਰੀਤ ਸਿੰਘ ਜੀ ਨੂੰ।
Thank you.